ਕੰਗਨਾ ਰਣੌਤ ਦੀ ਫਿਲਮ Emergency ਦਾ ਭਾਰੀ ਵਿਰੋਧ ਹੋ ਰਿਹਾ ਵਾ। ਪੰਜਾਬ ਦੀਆਂ ਤਸਵੀਰਾਂ ਵਾ ਇਹ, ਅੰਮ੍ਰਿਤਸਰ ਦੇ ਵਿੱਚ ਮੌਜੂਦ ਅਸੀਂ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਕੰਗਨਾ ਰਣੌਤ ਦੀ ਫਿਲਮ Emergency ਦਾ ਵਿਰੋਧ ਹੋ ਰਿਹਾ। ਥੋੜੀ ਦੇਰ ਪਹਿਲਾਂ ਤੁਸੀਂ ਵੇਖਿਆ ਸੀ ਕਿ ਐਸਜੀਪੀਸੀ ਵੱਲੋਂ ਇੱਕ ਤਗੜੇ ਪੱਧਰ ਦਾ ਵਿਰੋਧ ਕੀਤਾ ਗਿਆ ਸੀ। ਹੁਣ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਇੱਥੇ ਪਹੁੰਚ ਚੁੱਕੇ ਆ, ਉਹਨਾਂ ਵੱਲੋਂ ਵੀ ਇਹਦਾ ਪ੍ਰਦਰਸ਼ਨ ਜਾਰੀ ਕਰਤਾ ਗਿਆ ਵਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਕੰਗਨਾ ਰਣੌਤ ਦੀ ਫਿਲਮ ਸੀ ਜਿਹੜੀ, ਉਹਦਾ ਭਾਰੀ ਵਿਰੋਧ ਆ ਪੰਜਾਬ ਦੀਆਂ ਸਭਾਵਾਂ ਦੇ ਵਿੱਚ। ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਇਸ ਫਿਲਮ ਦਾ ਭਾਰੀ ਵਿਰੋਧ, ਕੰਗਨਾ ਰਣੌਤ ਦੀ ਫਿਲਮ Emergency ਫਿਲਮ ਤੇ ਬੈਨ ਕੀਤੀ ਜਾਣੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੈਨਰ ਤੁਸੀਂ ਵੇਖ ਰਹੇ ਹੋ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਹਰਪਾਲ ਸਿੰਘ ਜੀ ਬਲੇਰ ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ। ਬਲੇਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਰੰਧਾਵਾ ਸਾਹਿਬ।
ਬਲੇਰ ਸਾਹਿਬ, ਕਿਵੇਂ ਵੇਖ ਰਹੇ ਹੋ ਇਸ ਫਿਲਮ ਦਾ ਆਉਣਾ, ਉਸ ਤੋਂ ਬਾਅਦ ਵਿੱਚ ਵਿਰੋਧ ਹੋਣਾ, ਸਮੇਂ-ਸਮੇਂ ਤੇ ਕੰਗਣਾ ਦੇ ਬਿਆਨਾਂ ਨੂੰ ਤੁਸੀਂ?
ਦੇਖੋ, ਇਹ ਸਿੱਖ ਕੌਮ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ। ਭਾਰਤ ਨੇ ਕਦੀ ਵੀ ਇਹ ਨਹੀਂ ਸਮਝਿਆ ਕਿ ਸਿੱਖ ਸਾਡੇ ਦੇਸ਼ ਦੇ ਵਸਿੰਦੇ ਨੇ। ਉਹਨਾਂ ਨੇ ਹਮੇਸ਼ਾ ਹੀ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ। ਉਹਨਾਂ ਅਹਿਸਾਸ ਕਰਾਇਆ ਕਿ ਤੁਸੀਂ ਇੱਕ ਅਲੱਗਾ ਕੌਮ ਹੋ। ਤੇ ਇਹ ਸੱਚ ਹੈ ਕਿ ਅਸੀਂ ਕਿਰਾਏ ਦੇ ਘਰ 'ਚ ਬਹੁਤਾ ਚਿਰ ਰਹਿਣਾ ਨਹੀਂ ਚਾਹੁੰਦੇ ਜਲੀਲ ਹੋ ਕੇ। ਸੋ ਅੱਜ ਜਿਹੜੀ ਫਿਲਮ ਰਿਲੀਜ਼ ਕੀਤੀ ਹੈ ਕੰਗਣਾ ਰਣੌਤ ਨੇ, ਇਹਦੇ ਤੇ ਜਦੋਂ ਸਾਡੀ ਭੈਣ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਸੀ, ਉਸ ਵੇਲੇ ਅਸੀਂ ਅੱਜ ਯਾਦ ਕਰਦੇ ਹਾਂ ਕਿ ਉਹਨੇ ਬਿਲਕੁਲ ਜਾਇਜ਼ ਕੰਮ ਕੀਤਾ ਸੀ, ਕਿਉਂਕਿ ਇਹਨਾਂ ਦੀਆਂ ਹਰਕਤਾਂ ਹੀ ਇਹੋ ਜਿਹੀਆਂ ਹੈ ਕਿ ਇਹਨਾਂ ਨੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਤੋਂ ਸਿਵਾਏ ਕੁਝ ਨਹੀਂ ਕੀਤਾ ਅੱਜ ਤੱਕ। ਅੱਜ ਜਿੱਥੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਦੀ ਧਰਤੀ ਹੈ, ਉੱਥੇ ਉਹ ਫਿਲਮ ਲਾਉਣੀ ਚਾਹੁੰਦੇ ਜਦੋਂ ਸਾਡੀ ਨਸਲਕੁਸ਼ੀ ਕੀਤੀ ਹੈ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਿੱਖ ਕੌਮ ਪੂਰੀ ਤਰ੍ਹਾਂ ਜਾਗ ਚੁੱਕੀ ਹੈ, ਨੌਜਵਾਨੀ ਜਾਗ ਚੁੱਕੀ ਹੈ ਔਰ ਸਾਡੇ ਕਿਸਾਨ ਜਿਹੜੇ ਆ ਮਰਨ ਵਰਤਨ ਤੇ ਬੈਠੇ ਆ ਤੇ ਸਾਡੀ ਉਹਨਾਂ ਦੀ ਕਿਸੇ ਨੇ, ਸਰਕਾਰ ਨੇ ਸਾਰ ਨਹੀਂ ਲਈ। ਉੱਥੇ 100 ਤੋਂ ਵੱਧ ਕਿਸਾਨ ਮਰਨ ਵਰਤਨ ਤੇ ਬੈਠੇ ਆ। ਬਾਪੂ ਸੂਰਤਾ ਸਿੰਘ ਜੀ ਵੀ ਚੜ੍ਹਾਈ ਕਰ ਗਏ ਆ। ਮੈਂ ਤੁਹਾਨੂੰ ਦੱਸਾਂ, ਇੱਕ ਟਾਵਰ ਤੇ ਚੜ੍ਹਿਆ ਸਾਡਾ ਵੀਰ ਫੌਜੀ, ਧਰਮੀ ਫੌਜੀ, ਹਾਂ, ਗੁਰਜੀਤ ਸਿੰਘ ਜੀ। ਹੁਣ ਤੁਸੀਂ ਮੈਨੂੰ ਦੱਸੋ, ਕਦੀ ਵੀ ਉਹਦਾ ਗਵਰਨਮੈਂਟ ਨੇ ਪਤਾ ਲਿਆ ਹੈ? ਉਹ ਕਹਿੰਦੇ ਮਰ ਜਾਣ ਸਾਰੇ, ਬਾਕੀਆਂ ਨੂੰ ਜੇਲ੍ਹਾਂ 'ਚ ਡੱਕ ਦਾਂਗੇ, ਕਈਆਂ ਨੂੰ ਗੈਂਗਸਟਰ ਕਹਿ ਕੇ। ਇੱਥੇ ਰਣਜੀਤ ਸਿੰਘ ਬਟਾਲੇ ਦੇ ਵਿੱਚ ਗੈਂਗਸਟਰ ਕਹਿ ਕੇ ਮਾਰ ਦਿੱਤਾ ਕੱਲ੍ਹ। ਬੜਾ ਸੌਖਾ ਤਰੀਕਾ ਅਖਤਿਆਰ ਕੀਤਾ ਸਿੱਖਾਂ ਦੀ ਨਸਲਕੁਸ਼ੀ ਦਾ। ਔਰ ਜਿਹੜੇ ਅਮਨ ਤਰੀਕੇ ਨਾਲ ਰਹਿਣਾ ਚਾਹੁੰਦੇ, ਉਹਨਾਂ ਨੂੰ ਇਹੋ ਜਿਹੀਆਂ ਫਿਲਮਾਂ ਲਾ ਕੇ ਦੁਬਾਰਾ ਫੇਰ ਸਮਾਂ ਦੁਹਰਾ ਰਹੇ ਕਿ AK-47 ਵਾਲਾ ਤੁਸੀਂ ਲੈ ਕੇ ਆਓ। ਸਾਡੇ ਬੱਚਿਆਂ ਦੇ ਹੱਥਾਂ 'ਚ ਬੰਦੂਕਾਂ ਦੇਣੀਆਂ ਚਾਹੁੰਦੀ ਗਵਰਨਮੈਂਟ। ਮੈਂ ਕਹਿੰਦਾ ਅਸੀਂ ਬਹੁਤ ਲਿਆਕਤਮੰਦ ਕੌਮ ਹੈ, ਅਸੀਂ ਅਮਨ ਤਰੀਕੇ ਨਾਲ, ਪ੍ਰੇਮ ਨਾਲ, ਸ਼ਾਂਤ ਨਾਲ ਸਾਰਾ ਕੁਝ ਕਰਨਾ ਜਾਣਦੇ ਹਾਂ, ਤੇ ਸਾਨੂੰ ਇਹੋ ਜਿਹੀਆਂ ਫਿਲਮਾਂ ਲਾ ਕੇ ਦੁਬਾਰਾ ਉਹ ਰਸਤੇ ਨਾ ਦਿਖਾਓ। ਅਸੀਂ ਇੱਥੇ ਰਹਿਣਾ ਤਾਂ ਚਾਹੁੰਦੇ ਹਾਂ, ਪਰ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਹਾਂ, ਅਸੀਂ ਗੁਲਾਮ ਬਣ ਕੇ ਨਹੀਂ ਰਹਿਣਾ ਚਾਹੁੰਦੇ।
ਕੰਗਣਾ ਦਾ ਸਮੇਂ-ਸਮੇਂ ਤੇ ਬਿਆਨ ਕੋਈ ਨਾ ਕੋਈ ਆਉਂਦਾ ਰਹਿੰਦਾ। ਅੱਜ ਫਿਲਮ ਰਿਲੀਜ਼ ਹੋਈ, ਅੱਜ ਵਿਰੋਧ ਆ। ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤੇ ਉਹਨੇ ਉਸ ਟਾਈਮ ਤੇ ਬਜ਼ੁਰਗ ਬੀਬੀਆਂ ਨੂੰ ਕਿਹਾ ਸੀ ਕਿ 100-100 ਰੁਪਈਆ ਦਿਹਾੜੀ ਲੈ ਕੇ ਪਹੁੰਚ ਰਹੀਆਂ।
ਹਾਂ, ਤਾਂ ਹੀ ਉਹਦੇ ਥੱਪੜ ਵੱਜਾ ਸੀ ਸਰਦਾਰ ਸਾਹਿਬ, ਜਦੋਂ ਉਹਨੇ ਇਹ ਗੱਲ ਕਹੀ। ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਜਿਹੜੀਆਂ ਸੰਘਰਸ਼ ਕਰ ਰਹੀਆਂ ਸੀ, ਜਿਹੜੇ ਆਪਣੇ ਪੁੱਤਾਂ ਵਾਂਗੂ ਪਾਲੀ ਫਸਲ ਦਾ ਮੁੱਲ ਲੈਣ ਵਾਸਤੇ ਉੱਥੇ ਮੰਗ ਸ਼ਾਂਤਮਈ ਤਰੀਕੇ ਨਾਲ ਰੱਖ ਰਹੀਆਂ ਸੀ, ਉਹਨਾਂ ਨੂੰ ਇਹ ਗੱਲ ਕਹੀ ਸੀ ਇਸ ਬੀਬੀ ਨੇ। ਕਿਉਂਕਿ ਇਸ ਬੀਬੀ ਨੂੰ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਨੇ ਨਾ ਚਾਹੁੰਦੇ ਵੀ ਇੱਕ ਬਿਆਨ ਦੇਣਾ ਪਿਆ ਕਿ ਇਹਦੀ ਜ਼ੁਬਾਨ ਨੂੰ ਲਗਾਮ ਕਿਸ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ, ਔਰ ਹੋਰ ਕੋਈ ਧਿਰਾਂ ਨਹੀਂ ਦੇ ਸਕੀਆਂ। ਸਾਡੀਆਂ ਇੱਥੇ ਪੰਥਕ ਦੀਆਂ ਬਹੁਤ ਧਿਰਾਂ ਹੈ, ਪਰ ਉਹਨਾਂ ਨੇ ਕਦੀ ਵੀ ਇਹ ਕੰਮ ਨਹੀਂ ਕੀਤਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰਧਾਨ ਸਮੇਂ-ਸਮੇਂ ਤੇ ਕਰਦਾ ਆਇਆ ਹੈ। ਔਰ ਜੇ ਕਿਤੇ ਨਾ ਕਿਤੇ ਜਿੱਦਣ ਉਹ ਅੱਖਾਂ ਮੀਟ ਗਿਆ, ਸਾਨੂੰ ਇੰਨੇ ਨੇ ਵੱਡੇ ਵੱਡੇ ਬਿਆਨ ਦੇਣੇ ਵੀ ਲੋਕਾਂ ਨੂੰ ਨਹੀਂ ਆਉਣੇ, ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਨੂੰ ਨੱਥ ਪਾਈ ਹੈ ਕਾਨੂੰਨੀ ਤਰੀਕੇ ਨਾਲ। ਔਰ ਉਹ ਬੀਬੀ ਨੂੰ ਜਦੋਂ ਚਪੇੜ ਮਾਰੀ ਸੀ ਨਾ ਸਾਡੀ ਭੈਣ ਨੇ, ਤੇ ਸਾਡਾ ਸਾਰਿਆਂ ਦਾ ਸੀਨਾ ਚੌੜਾ ਹੋਇਆ ਸੀ ਕਿ ਅੱਜ ਕਿਸੇ ਨੇ ਕੰਮ ਚੰਗਾ ਕੀਤਾ ਹੈ, ਤੇ ਅੱਜ ਅਸੀਂ ਉਹਦੀ ਫਿਲਮ ਐਸੇ ਕਿਸ ਤਰ੍ਹਾਂ ਚੱਲਣ ਦੇਵਾਂਗੇ? ਬਿਲਕੁਲ ਕਿਸੇ ਕੀਮਤ ਤੇ ਨਹੀਂ ਹੋ ਸਕਦਾ।
ਪੰਜਾਬ ਦੇ ਵਿੱਚ ਬੈਨ ਹੋਊ ਕਿ ਜਾਂ ਹੋਰ ਵੀ ਥਾਵਾਂ ਤੇ ਜਾਂ ਵਿਦੇਸ਼ਾਂ ਦੀ ਧਰਤੀ ਤੇ ਕਿਵੇਂ ਦਾ ਚੱਲ ਰਿਹਾ?
ਜਿੱਥੇ ਜਿੱਥੇ ਸਿੱਖ ਵੱਸਦੇ ਆ, ਪੂਰੀ ਦੁਨੀਆ ਦੇ ਵਿੱਚ ਜਿੱਥੇ ਸਿੱਖ ਵੱਸਦੇ ਆ, ਉੱਥੇ ਇਹੋ ਜਿਹੀਆਂ ਅਸ਼ਲੀਲ ਹਰਕਤਾਂ ਕਰਨ ਵਾਲੀ ਬੀਬੀ ਦੀਆਂ ਫਿਲਮਾਂ ਬਿਲਕੁਲ ਨਹੀਂ ਚੱਲ ਸਕਦੀਆਂ। ਜਿਹਨੇ ਨੀਤ ਹੀ ਇੰਨੀ ਮਾੜੀ ਰੱਖੀ ਹੈ ਕਿ ਇੱਕ ਸਿੱਖ ਕੌਮ ਨੂੰ ਟਾਰਗੇਟ ਕਰਨਾ, ਟੇਢੇ ਢੰਗ ਨਾਲ ਟਾਰਗੇਟ ਕਰਨਾ, ਉਹਦੀ ਫਿਲਮ ਕੀ, ਉਹ ਆਪ ਵੀ ਪੰਜਾਬ ਦੀ ਧਰਤੀ ਤੇ ਜੇ ਕਿਤੇ ਆਊਗੀ ਤੇ ਉਹ ਫਿਰ ਮੁੜ ਕੇ ਉਹ ਥੱਪੜ ਯਾਦ ਰੱਖੇ, ਇਦਾਂ ਵੀ ਨਹੀਂ ਆ ਸਕਦੀ ਉਹ।
ਅੱਜ ਫਿਲਮ ਦਾ ਵਿਰੋਧ ਕਰ ਰਹੇ ਹੋ ਕਿ ਲਗਾਤਾਰ ਵਿਰੋਧ ਰਹੂਗਾ ਜੇ ਫਿਲਮ ਦੁਬਾਰਾ ਲੱਗਦੀ ਹੈ ਸਿਨੇਮਾ ਘਰਾਂ ਦੇ ਵਿੱਚ?
ਨਹੀਂ, ਅਸੀਂ ਕੱਲ ਸਾਡੀ ਪਾਰਟੀ ਨੇ, ਸਾਡੇ ਹਰਮਨਜੀਤ ਸਿੰਘ ਨੰਗਲ ਸਾਹਿਬ, ਸਾਡੀ ਇੱਥੋਂ ਦੀ ਸਾਰੀ ਜਥੇਬੰਦੀ ਨੇ ਇੱਕ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ, ਲਿਖਤੀ ਦਿੱਤਾ ਹੈ, ਉਹਦੀ ਕਾਪੀ ਸਾਡੇ ਕੋਲ ਹੈ। ਔਰ ਜੇ ਕਿਤੇ ਵੀ ਫਿਲਮ ਭਵਿੱਖ ਦੇ ਵਿੱਚ ਇਹ ਇੱਥੇ ਚਲਾਉਣਗੇ ਤੇ ਅਸੀਂ ਉਹਦਾ ਵਿਰੋਧ ਕਰਾਂਗੇ, ਨਹੀਂ ਚੱਲਣ ਦੇਵਾਂਗੇ। ਸਾਡੀ ਕੋਈ ਕਾਰੋਬਾਰ ਜਾਂ ਸਿਨੇਮੇ ਵਾਲਿਆਂ ਨਾਲ ਕੋਈ ਵੱਟ ਦਾ ਰੌਲਾ ਨਹੀਂ ਆ। ਸਾਡਾ ਤਾਂ ਸਿਰਫ ਇਹ ਹੈ ਕਿ ਤੁਸੀਂ ਬਹੁਤ ਗੁਰੂ ਘਰਾਂ ਦੀਆਂ ਫਿਲਮਾਂ ਚਲਾਈਆਂ, ਅਸੀਂ ਤਾਂ ਇਹਨਾਂ ਦਾ ਸਤਿਕਾਰ ਕਰਦੇ ਹਾਂ। ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ, ਬਹੁਤ ਸਤਿਕਾਰ ਕਰਦੇ ਹਾਂ, ਪਰ ਜਿੱਥੇ ਸਿੱਖ ਕੌਮ ਦੇ ਕੋਈ ਦਰਦ ਹੁੰਦਾ ਹੈ, ਉੱਥੇ ਇਹੋ ਜਿਹਾ ਕੰਮ ਨਾ ਕਰੇ। ਅਸੀਂ ਅਮਨ ਤਰੀਕੇ ਨਾਲ ਦੱਸਿਆ। ਤੇ ਜੇ ਹੁਣ ਅੱਜ ਸਾਡੇ ਨਾਲ ਇੱਥੇ ਮੈਂ ਵੇਖਣ ਡਿਆ ਐਸਜੀਪੀਸੀ ਵੀ ਖੜੀ ਹੈ, ਮੈਨੂੰ ਬੜਾ ਇਸ ਗੱਲ ਦਾ ਮਾਣ ਹੈ ਕਿ ਦੇਰ ਆਏ ਦਰੁਸਤ ਆਏ, ਬੜੇ ਲੰਮੇ ਸਮੇਂ ਬਾਅਦ ਇਹਨਾਂ ਨੂੰ ਵੀ ਯਾਦ ਆਈ ਹੈ ਕਿ ਕਿਤੇ ਪੰਜਾਬ ਦੇ ਨਾਲ ਆਹ ਵਿਤਕਰਾ ਹੋ ਰਿਹਾ ਹੈ। ਸੋ ਕਿਤੇ ਨਾ ਕਿਤੇ ਇਹਨਾਂ ਨੇ ਵੀ ਮੈਸੇਂਜਰ ਆਫ ਗੋਡ ਫਿਲਮ ਦੇ ਜਦੋਂ ਪੋਸਟਰਾਂ ਦੀ ਮੁੱਖ ਮੰਤਰੀ ਹੁੰਦਿਆਂ 15-15 ਗਨਮੈਨ ਦਿੱਤੇ ਸੀਗੇ, ਇਸ ਬਲਾਤਕਾਰੀ ਦਾ ਕੋਈ ਪੋਸਟਰ ਨਾ ਪਾੜ ਦੇਵੇ, ਤੇ ਉਸ ਵੇਲੇ ਵੀ ਸਾਨੂੰ ਬਹੁਤ ਦੁੱਖ ਹੋਇਆ ਸੀ। ਸਾਡੀ ਪਾਰਟੀ ਨੇ ਉਸ ਵੇਲੇ ਵੀ ਇਹਦਾ ਵਿਰੋਧ ਕੀਤਾ ਸੀ ਔਰ ਅੱਜ ਵੀ ਕਰ ਰਹੀ ਹੈ। ਪਰ ਲੋਕਾਂ ਨੂੰ ਇਹ ਪਛਾਣ ਕਰਨੀ ਚਾਹੀਦੀ ਹੈ ਵੀ ਕਿਹੜੀ ਧਿਰ ਕੰਟੀਨਿਊ ਆਪਣੇ ਕੌਮ ਦੇ ਫਰਜ਼ ਨਿਭਾਉਂਦੀ ਹੈ ਤੇ ਕਿਹੜੀ ਧਿਰ ਜਦੋਂ ਸਿਰੋਂ ਪਾਣੀ ਲੰਘ ਚੁੱਕਦਾ ਹੈ ਉਦੋਂ ਉੱਠ ਕੇ ਖਲੋਂਦੀ ਹੈ। ਸੋ ਇਹ ਵੋਟ ਦੀ ਰਾਜਨੀਤੀ ਪਾਰਟੀ ਸਾਡੀ ਨਹੀਂ ਕਰਦੀ, ਇੱਕ ਕੌਮ ਦੀ ਤਰਜਮਾਨੀ ਕਰਦੀ ਹੈ।
ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ, ਐਸਜੀਪੀਸੀ ਦੇ ਸਕੱਤਰ ਸਾਹਿਬਾਨ, ਮੈਂਬਰ ਸਾਹਿਬਾਨ ਸਾਰੇ ਅੱਜ ਸੜਕਾਂ ਤੇ ਇਸ ਫਿਲਮ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਵਾ।
ਹਾਂ ਦੇਖੋ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸੱਤਾ ਦੇ ਵਿੱਚ ਨਹੀਂ ਹੈ। ਜੇ ਕਿਤੇ ਉਹ ਸੱਤਾ ਦੇ ਵਿੱਚ ਹੁੰਦਾ ਜਾਂ ਫੁੱਲ ਨਾਲ ਉਹਦੀ ਓਨੀ ਸਾਂਝ ਹੁੰਦੀ ਜਦੋਂ ਸਰਸੇ ਵਾਲੇ ਸਾਧ ਦੀ ਫਿਲਮ ਰਿਲੀਜ਼ ਕੀਤੀ ਸੀ, ਤੇ ਹੋ ਸਕਦਾ ਕੰਗਣਾ ਦੀ ਫਿਲਮ ਦੇ ਪੋਸਟਰ ਨੂੰ ਵੀ ਇੱਕ ਹਾਰ ਪਾ ਕੇ ਸਲੂਟ ਮਾਰ ਦਿੰਦੇ, ਕਿਉਂਕਿ ਇਹ ਸਾਰਾ ਕੁਝ ਹੋਇਆ ਹੈ ਸਾਡੇ ਨਾਲ। ਇਹ ਆਪਣੇ ਕੋਲੋਂ ਕੁਝ ਨਹੀਂ ਕੀਤਾ, ਸਾਰੀ ਕੌਮ ਦੇ ਸਾਹਮਣੇ ਹੈ ਔਰ ਕੌਮ ਜਾਗ ਚੁੱਕੀ ਹੈ। ਕੌਮ ਇੰਨੀ ਛੇਤੀ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੀ, ਕਿਉਂਕਿ ਇਹਨਾਂ ਨੂੰ ਲਗਾਤਾਰ ਕੌਮ ਦੀ ਗੱਲ ਕਰਨੀ ਪੈਣੀ ਹੈ, ਤੇ ਜੇ ਕੌਮ ਦੀ ਗੱਲ ਕਰਨ ਤੋਂ ਪਰੇ ਨੂੰ ਭੱਜਣਗੇ ਤੇ ਫਿਰ ਸਮਝ ਲਓ ਕਿ ਇਹ ਫਰਜ਼ ਅਦਾ ਕਰਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਤਾਂ ਉਹੀ ਚੱਲ ਸਕਦਾ ਹੈ ਜਿਹੜਾ ਬਿਲਕੁਲ ਇਨ ਬਿਨ ਛੇਵੇਂ ਪਾਤਸ਼ਾਹ ਮੀਰੀ ਤੇ ਪੀਰੀ ਦੀ ਤਰਜਮਾਨੀ ਕਰੂਗਾ।
ਅਕਾਲੀ ਦਲ ਅੰਮ੍ਰਿਤਸਰ ਵੀ ਪ੍ਰੋਟੈਸਟ ਕਰ ਰਿਹਾ, ਐਸਜੀਪੀਸੀ ਕਰ ਰਹੀ ਆ, ਸਿੱਖ ਚਿੰਤਕ ਵੀ ਕਰ ਰਹੇ ਆ। ਇੱਕ ਅਕਾਲੀ ਦਲ ਨਵਾਂ ਪੰਜਾਬ ਦੀ ਧਰਤੀ ਤੇ ਉੱਭਰਿਆ, ਉਸ ਅਕਾਲੀ ਦਲ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇੱਕ ਪਾਸੇ ਮਾਘੀ ਦਾ ਤਿਉਹਾਰ, ਉਸ ਟਾਈਮ ਦੇ ਉੱਤੇ ਮੁਕਤਸਰ ਸਾਹਿਬ ਦੀ ਧਰਤੀ ਤੇ ਪ੍ਰੋਗਰਾਮ ਹੁੰਦਾ, ਇੱਕ ਪਾਸੇ ਤੁਹਾਡੀ ਰੈਲੀ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਵੱਲੋਂ ਪ੍ਰੋਗਰਾਮ ਕੀਤਾ ਜਾਂਦਾ ਵਾ। ਇੱਕ ਨਵਾਂ ਅਕਾਲੀ ਦਲ ਉੱਥੇ ਹੋਂਦ ਦੇ ਵਿੱਚ ਆਇਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨੂੰ ਕਿਵੇਂ ਵੇਖ ਰਿਹਾ ਅਕਾਲੀ ਦਲ ਵਾਰਸ ਪੰਜਾਬ ਦੇ?
ਦੇਖੋ, ਅਕਾਲੀ ਦਲ ਬੜੇ ਆਏ, ਆਉਂਦੇ ਰਹਿਣਗੇ ਤੇ ਉਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ। ਭਾਵੇਂ ਉਹ ਛੋਟੇਪੁਰ ਸਾਹਿਬ ਨੇ ਬਣਾਇਆ ਹੈ, ਭਾਵੇਂ ਉਹ ਮਨਪ੍ਰੀਤ ਸਿੰਘ ਬਾਦਲ ਹੋਣਾਂ ਨੇ ਪਾਰਟੀਆਂ ਬਣਾਈਆਂ ਹੈ, ਮਿੱਟੀ ਚੁੱਕ ਕੇ ਮੱਥੇ ਨੂੰ ਲਾਈ ਖਟਕੜ ਕਲਾਂ ਚੋਂ, ਤੇ ਇਹ ਬਹੁਤ ਬਹੁਤ ਕੁਝ ਹੋਇਆ ਹੈ। ਭਾਵੇਂ ਉਹ ਬੈਂਸਾਂ ਦੇ ਪਾਰਟੀਆਂ ਹੋਣ, ਭਾਵੇਂ ਉਹ ਜਿੰਨੀਆਂ ਵੀ ਪਾਰਟੀ ਬਣਾਉਣ ਦਾ ਕੋਈ ਇਤਰਾਜ਼ ਨਹੀਂ ਹੈ, ਪਰ ਪਾਰਟੀ ਅਕਾਲ ਤਖਤ ਸਾਹਿਬ ਨੂੰ ਮੁੱਖ ਕਰਕੇ ਚੱਲੇ ਤੇ ਫਿਰ ਅਸੀਂ ਇਕੱਠੇ ਹੋ ਕੇ ਇੱਕ ਤਾਕਤ ਬਣ ਕੇ ਆਪਣੇ ਗੁਰਧਾਮਾਂ ਨੂੰ ਵੀ ਆਜ਼ਾਦ ਕਰਾ ਲਈਏ ਤੇ ਆਪਣੇ ਪੰਜਾਬ ਦੀ ਸੇਵਾ ਵੀ, ਰੁੜੇ ਜਾਂਦੇ ਪੰਜਾਬ ਨੂੰ ਵੀ ਬਚਾ ਲਈਏ, ਤਾਂ ਤਾਂ ਪਾਰਟੀਆਂ ਦਾ ਫਾਇਦਾ ਹੈ। ਜੇ ਕਿਤੇ ਦੂਜੀਆਂ ਪਾਰਟੀਆਂ ਰਵਾਇਤੀ ਪਾਰਟੀਆਂ ਵਾਂਗੂ ਮੁੱਖ ਦਿੱਲੀ ਵੱਲ ਨੂੰ ਹੋ ਗਿਆ, ਫਿਰ ਕਿਤੇ ਨਾ ਕਿਤੇ ਸਾਨੂੰ ਗਿਲਾ ਰਹੂਗਾ ਇਸ ਗੱਲ ਦਾ। ਅਸੀਂ ਬੜੇ ਸਤਿਕਾਰਯੋਗ ਨੇ, ਸਾਡੇ ਸਿਆਣੇ ਵੀਰ ਨੇ, ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ ਹੈ ਕਿ ਬੰਦਾ ਐਕਸੀਡੈਂਟ ਨਾਲ ਵੀ ਮਰ ਜਾਂਦਾ ਹੈ, ਬੰਦਾ ਕਰੋਨਾ ਨਾਲ ਵੀ ਮਰ ਜਾਂਦਾ ਹੈ, ਬੰਦਾ ਅਟੈਕ ਨਾਲ ਵੀ ਮਰ ਜਾਂਦਾ, ਤੇ ਆਖਰ ਮਰਨਾ ਹੈ। ਤੇ ਜੇ ਮਰਨਾ ਹੀ ਆ ਤੇ ਫਿਰ ਅਣਖ ਦੀ ਮੌਤ ਮਰਨਾ ਚਾਹੀਦਾ ਹੈ।
ਦਿੱਲੀ ਦੇ ਦਲਾਲ ਕਾਹਤੋਂ ਬਣਨਾ ਹੈ? ਮੈਨੂੰ ਨਹੀਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਿੱਲੀ ਦਾ ਦਲਾਲ ਬਣੂਗਾ, ਕਦੀ ਵੀ ਨਹੀਂ, ਕਿਉਂਕਿ ਇਹ ਸਮਾਂ, ਕਈ ਸਵਾਲ ਜਿਹੜੇ ਸਮੇਂ ਦੇ ਗਰਭ ਚ ਹੁੰਦੇ ਆ, ਜਦੋਂ ਉਹ ਬਾਹਰ ਆਉਣਗੇ ਉਹ ਹੀ ਤੈਅ ਕਰਨਗੇ ਕਿ ਉਹ ਦੀਪ ਸਿੰਘ ਸਿੱਧੂ ਦੇ ਵਾਰਸ ਆ। ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਚੱਲਣ ਤੋਂ ਕਦੀ ਵੀ ਮੁਨਕਰ ਨਹੀਂ ਹੋ ਸਕਦੇ। ਇਹ ਤਾਂ ਕੁਝ ਸਟ੍ਰੈਟਜੀ ਬਾਹਰੋਂ ਰਚੀ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਤੇ ਮੈਨੂੰ ਵਿਸ਼ਵਾਸ ਹੈ, ਉਹ ਕੌਮ ਦੀ ਗੱਲ ਕਰੂਗਾ ਬਾਹਰ ਆਣ ਕੇ।
ਇਹ ਸੁਨੇਹਾ ਡਿਬਰੂਗੜ੍ਹ ਦਾ ਨਹੀਂ ਸੀ? ਕੀ ਲੱਗਦਾ ਉਦੋਂ ਪਹੁੰਚਿਆ ਸੀ ਸੁਨੇਹਾ? ਪਾਰਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਆ, ਭਾਈ ਅੰਮ੍ਰਿਤਪਾਲ ਸਿੰਘ ਦਾ ਸੁਨੇਹਾ ਵੀ ਪਹੁੰਚਦਾ ਵਾ।
ਦੇਖੋ, ਉਹਦੇ ਤੇ ਇੱਕ ਬਿਆਨ ਘੁੰਮ ਰਿਹਾ ਸੋਸ਼ਲ ਮੀਡੀਆ ਤੇ ਕਿ ਮੈਂ ਕਦੀ ਵੀ ਦੀਪ ਦੀਆਂ ਗੱਲਾਂ ਤੋਂ ਪਰੇ ਨਹੀਂ ਹਟਣਾ। ਸੋ ਮੈਨੂੰ ਐਂ ਲੱਗਦਾ ਏ ਕਿ ਅੰਮ੍ਰਿਤਪਾਲ ਸਿੰਘ ਸ਼ਾਇਦ ਇੰਨੀ ਛੋਟੀ ਸੋਚ ਨਹੀਂ ਰੱਖੂਗਾ ਕਿ ਉਹ ਕੌਮ ਦੀਆਂ ਕਹੀਆਂ ਹੋਈਆਂ ਗੱਲਾਂ ਤੋਂ ਮੁਨਕਰ ਹੋ ਜੇ, ਇਹ ਨਹੀਂ ਹੋ ਸਕਦਾ। ਸੋ ਇਹ ਵੱਡੀਆਂ ਗੱਲਾਂ ਉਹਨਾਂ ਕੀਤੀਆਂ ਸਟੇਜ ਤੇ, ਤੇ ਬਹੁਤ ਵੱਡੇ ਵੱਡੇ ਜਿਹੜੇ ਸਾਡੇ 35-35 ਸਾਲਾਂ ਤੋਂ ਵੀ ਸਿੰਘ ਅੰਦਰ ਹੈ, ਉਹਨਾਂ ਤਾਂ ਨਹੀਂ ਪਾਸੇ ਹਟੇ, ਆਪਣੇ ਅਕੀਦੇ ਤੇ ਖੜੇ ਆ, ਅਕੀਦੇ ਤੋਂ ਡੋਲੇ ਹੀ ਨਹੀਂ। ਕੋਈ ਵੀ ਨਹੀਂ ਡੋਲਦਾ, ਇਹ ਵੀ ਨਹੀਂ ਡੋਲੂਗਾ। ਐਸੀ ਸਾਡਾ ਭਰਾ ਆ, ਅਸੀਂ ਆਪ ਵੀ ਬੇਨਤੀ ਕਰਾਂਗੇ ਵੀ ਭਾਈ ਨਹੀਂ, ਆਪਾਂ ਨੂੰ ਕੌਮ ਨੇ ਵੋਟ ਪਾਈ ਇੱਕ ਸੋਚ ਦੇ ਨਾਂ ਤੇ, ਤੇ ਉਸ ਸੋਚ ਨੂੰ ਹੀ ਆਪਾਂ ਤਕੜਾ ਕਰਨਾ ਹੈ। ਤੇ ਆਖਰ ਜਿਹੜਾ ਜੰਮਿਆ ਉਹ ਤਾਂ ਮਰਦਾ ਹੀ ਆ, ਤੇ ਡਰਨਾ ਕਿਹੜੀ ਗੱਲੋਂ ਆ? ਤੇ ਜੇ ਕੋਈ ਅੱਜ ਤੱਕ ਮੁੱਖ ਮੰਤਰੀ ਪੰਜਾਬ ਦਾ ਬਣਿਆ ਹੈ, ਭਾਵੇਂ ਉਹ ਭਗਵੰਤ ਮਾਨ ਬਣਿਆ ਹੈ, ਉਹ ਤਾਂ ਦਿੱਲੀ ਦੀ ਰੰਨ ਬਣ ਕੇ ਜੀਂਦੇ ਆ। ਉਹ ਕਿਸੇ ਵੀ ਕੀਮਤ ਤੇ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਤੋਂ ਬਗੈਰ ਚੱਲ ਹੀ ਨਹੀਂ ਸਕਦਾ। ਜੇ ਕੋਈ ਚੱਲੂਗਾ ਤੇ ਫਿਰ ਉਹ ਪੰਜਾਬ ਦੇ ਵਿੱਚ ਪਾਣੀਆਂ ਦੀ, ਗ੍ਰੰਥ ਦੀ ਬੇਅਦਬੀ ਨਹੀਂ ਹੁੰਦੀ। ਅੱਜ ਤਾਂ ਗਿਣੀ ਮਿਥੀ ਸ਼ਹਾਦਤ ਸਾਰੇ ਮੁੱਖ ਮੰਤਰੀਆਂ ਤੋਂ ਕੰਮ ਦਿੱਲੀ ਕਰਾ ਰਹੀ ਹੈ। ਸੋ ਮੈਂ ਸਮਝਦਾ ਕਿ ਦਿੱਲੀ ਜਿਹੜੀ ਆ ਪ੍ਰੀ ਪਲਾਨ ਆਪਣਾ ਕੰਮ ਕਰਦੀ ਹੈ। ਸਾਡੀ ਪਾਰਟੀ ਨੂੰ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ RSS ਨੌਜਵਾਨੀ, ਉਹਨੂੰ ਵੀ ਆਪਣਾ ਫਰਜ਼ ਪਛਾਣਨਾ ਚਾਹੀਦਾ। ਜਿੱਦਾਂ ਮੋਦੀ ਨੇ ਇੱਕ ਪਾਲਿਸੀ ਤਹਿਤ ਕੰਮ ਕੀਤਾ ਹੈ, ਤੇ ਸਾਡੀ ਵੀ ਇੱਕ ਵੱਖਰੀ ਧਿਰ ਹੈ, ਵੱਖਰਾ ਰੁਤਬਾ ਹੈ, ਵੱਖਰਾ ਭਾਸ਼ਾ, ਵੱਖਰਾ ਗ੍ਰੰਥ ਪੰਥ ਸਾਡਾ। ਉਹ ਤਾਂ ਇੱਕ ਦੇਸ਼ ਹੈ, ਪੰਜਾਬ ਇੱਕ ਦੇਸ਼ ਹੈ, ਪੰਜ ਦਰਿਆਵਾਂ ਦੀ ਧਰਤੀ ਤੇ ਦੇਸ਼ ਜਿਹਦੇ ਕੌਮ ਦਾ ਦੇਸ਼ ਵੱਖਰਾ ਹੁੰਦਾ ਹੈ ਤੇ ਉਹ ਕਿਸੇ ਦੇ ਥੱਲੇ ਲੱਗ ਕੇ ਨਹੀਂ ਚੱਲਦਾ। ਅਸੀਂ ਭਾਵੇਂ ਥੋੜਾ ਤੁਰੀਏ, ਭਾਵੇਂ ਬਹੁਤਾ ਤੁਰੀਏ, ਔਰ ਮਟਕ ਨਾਲ ਤੁਰਾਂਗੇ, ਚੰਗਾ ਤੁਰਾਂਗੇ, ਅਮਨ ਤੇ ਅਮਨ ਪਸੰਦ ਤਰੀਕੇ ਨਾਲ, ਜਮਹੂਰੀਅਤ ਢੰਗ ਨਾਲ ਅਸੀਂ ਆਪਣੀ ਲੜਾਈ ਜਿਹੜੀ ਆ ਉਹ ਲੜਦੇ ਰਵਾਂਗੇ।
ਕੰਗਣਾ ਰਣੌਤ ਦੀ ਫਿਲਮ ਦੇ ਉੱਤੇ ਬੀਜੇਪੀ ਦਾ ਆਗੂ ਦਾ ਬਿਆਨ ਸੀ ਕਿ ਇਹ 'ਚੋਂ ਸੀਨ ਕੱਢ ਦਿੱਤੇ ਗਏ ਆ, ਤੇ ਸਿੱਖਾਂ ਨੂੰ ਇਤਰਾਜ਼ ਕਾਹਦਾ ਹੋਣਾ?
ਨਹੀਂ, ਸੀਨ ਹੁਣ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਫਿਲਮ ਹੈ, ਇਹਨਾਂ ਨੇ ਅੱਜ ਤੱਕ ਕਿਉਂ ਉਹਦੀ ਕਟਿੰਗ ਤੇ ਲੱਗੇ? ਜਿੰਨੇ ਵੀ ਅਸਲੀ ਹੈ, ਜੋ ਹੋਇਆ ਹੈ, ਉਹ ਸਾਰੇ ਕੱਟਦੇ। ਸੋ ਇਹ ਜੇ ਇਹਨਾਂ ਨੂੰ ਦਰਦ ਹੈ ਤੇ ਸਿੱਖ ਕੌਮ ਨੂੰ ਦਰਦ ਨਹੀਂ ਹੈ? ਕੰਗਣਾ ਰਣੌਤ ਨੇ ਬਿਆਨਬਾਜ਼ੀ ਇਹੋ ਜਿਹੀ ਕੀਤੀ ਆ ਕਿ ਭਾਈ ਜਸਵੰਤ ਸਿੰਘ ਖਾਲੜਾ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਰੀਆਂ ਕੌਮਾਂ ਦਾ ਸਤਿਕਾਰ ਕੀਤਾ ਹੈ, ਸਿੱਖਾਂ ਨੇ ਸਾਰੀਆਂ ਕੌਮਾਂ ਦਾ ਸਤਿਕਾਰ ਕੀਤਾ ਹੈ। ਕਦੀ ਵੀ ਬਾਈਬਲ, ਗੀਤਾ, ਕੁਰਾਨ, ਕਿਸੇ ਵੀ ਗ੍ਰੰਥ ਦਾ ਅਪਮਾਨ ਨਹੀਂ ਕੀਤਾ, ਪਰ ਸਿੱਖਾਂ ਦੇ ਗ੍ਰੰਥ ਨੂੰ ਜਾਣਬੁੱਝ ਕੇ ਟਾਰ ਕੀਤਾ ਜਾਂਦਾ ਹੈ, ਇਹ ਟਾਰਗੇਟ ਕੀਤਾ ਜਾਂਦਾ। ਸੋ ਇਸ ਕਰਕੇ ਸਿੱਖ ਅੱਜ ਸਮਝ ਚੁੱਕੇ ਆ ਕਿ ਜੇ ਸਿੱਖ ਹੁਣ ਹੋਰ ਗੁਲਾਮੀ ਵਿੱਚ ਨਹੀਂ ਰਹਿਣਾ ਚਾਹੁੰਦੇ, ਜਿੱਦਾਂ ਦੂਜੀਆਂ ਕੌਮਾਂ ਆਪਣੀ ਸੰਘਰਸ਼, ਆਪਣੇ ਘਰ ਵਾਸਤੇ ਲੜਾਈ ਲੜਦੀਆਂ, ਸਿੱਖ ਕੌਮ ਵੀ ਆਪਣੇ ਘਰ ਵਾਸਤੇ ਲੜਾਈ ਲੜਦੀ ਹੈ। ਇਹਦੇ ਵਿੱਚ ਕੋਈ ਰੈਡੀਕਲ ਵਾਲੀ ਗੱਲ ਹੀ ਹੈ ਨਹੀਂ, ਇਹ ਤਾਂ ਸਾਨੂੰ ਇੱਕ ਪੇਸ਼ ਕੀਤਾ ਜਾਂਦਾ ਹੈ। ਸੋ ਇਸ ਕਰਕੇ ਅੱਜ ਮੋਦੀ ਨੂੰ ਚਾਹੀਦਾ ਸਿੱਖ ਕੌਮ ਦਾ ਰੁਤਬਾ ਜਿਹੜਾ ਬਹੁਤ ਵੱਡਾ ਪੂਰੇ ਵਰਲਡ 'ਚ, ਕਰੋਨਾ ਦੇ ਲੰਗਰ ਵੀ ਇਹਨਾਂ ਲਾਏ ਆ, ਇਹਨਾਂ ਨੇ ਆਕਸੀਜਨ ਦੇ ਲੰਗਰ ਵੀ ਲਾਏ ਆ, ਇਹਨਾਂ ਨੇ ਸਾਰੇ ਲੰਗਰ ਲਾਏ। ਇਹਨਾਂ ਨੇ ਤਾਂ ਕੋਈ ਵੀ ਲੰਗਾ ਆ ਜੇ ਉਹਨੂੰ ਸੜਕ ਪਾਰ ਕਰਾਉਂਦੇ, ਕੋਈ ਨੰਗਾ ਆ ਜੇ ਉਹਨੂੰ ਬਿਸਤਰਾ ਦਿੰਦੇ ਆ, ਕੋਈ ਭੁੱਖਾ ਆ ਜੇ ਉਹਨੂੰ ਪ੍ਰਸ਼ਾਦਾ ਦਿੰਦੇ ਆ। ਸਾਡੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਆ, ਨੌਵੇਂ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ ਸਾਨੂੰ ਉਹ ਸਾਡਾ ਚਿੰਨ੍ਹ ਹੈ। ਉੱਥੇ ਨਿਸ਼ਾਨ ਸਾਹਿਬ ਥੱਲੇ ਆਣ ਕੇ ਕੋਈ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਆਣ ਕੇ ਸ਼ਰਨ ਲੈ ਸਕਦਾ ਹੈ। ਐਡੀ ਵਧੀਆ, ਇੰਨੀ ਲਿਆਕਤਵੰਦ ਕੌਮ ਨਾਲ ਵਿਤਕਰਾ ਕਿਸ ਤਰ੍ਹਾਂ ਕੀਤਾ ਜਾ ਸਕਦਾ ਜਿਹੜਾ ਕਰ ਰਹੇ?
ਬਲੇਰ ਸਾਹਿਬ, ਲਾਸਟ ਵਿੱਚ ਇਹ ਦੱਸ ਦਿਓ, ਸਿੱਖ ਚਿੰਤਕ ਸੜਕਾਂ ਦੇ ਉੱਤੇ ਫਿਲਮ ਦਾ ਵਿਰੋਧ ਕਰ ਰਹੇ ਆ, ਅਕਾਲੀ ਦਲ ਅੰਮ੍ਰਿਤਸਰ ਸੜਕਾਂ ਦੇ ਉੱਤੇ ਵਿਰੋਧ ਕਰ ਰਿਹਾ, ਐਸਜੀਪੀਸੀ ਸੜਕਾਂ ਤੇ ਵਿਰੋਧ ਕਰ ਰਹੀ ਆ, ਮੌਜੂਦਾ ਮੁੱਖ ਮੰਤਰੀ ਸਾਹਿਬ ਦਾ ਅਜੇ ਤੱਕ ਬਿਆਨ ਨਾ ਆਉਣਾ, ਕੀ ਲੱਗਦਾ ਤੁਹਾਨੂੰ? ਅਮਨ ਅਰੋੜਾ ਜਿਹੜੇ ਆਪ ਦੇ ਪ੍ਰਧਾਨ ਆ, ਉਹ ਕਹਿੰਦੇ ਕਿ ਇਹ ਕਾਰਜ ਖੇਤਰ ਜਿਹੜਾ ਵਾ ਇਹ ਮੁੱਖ ਮੰਤਰੀ ਸਾਹਿਬ ਦਾ ਵਾ, ਫਿਲਮ ਬੰਦ ਕਰਵਾਉਣਾ ਜਾਂ ਨਾ ਕਰਵਾਉਣਾ।
ਦੇਖੋ, ਹੁਣ ਜੇ ਪੰਜਾਬ ਨੂੰ ਅਮਨ ਅਰੋੜਾ ਵਰਗੇ ਵੀਰ ਚਲਾਉਣਗੇ ਤੇ ਪੰਜਾਬ ਤਾਂ ਬਰਦਾਸ਼ਤ ਨਹੀਂ ਕਰਦਾ। ਸਾਡੀਆਂ ਜੇ ਮੈਂ ਇੱਥੇ ਸੋਸ਼ਲ ਮੀਡੀਆ ਤੇ ਜਾਂ ਮੈਂ ਆਪਣੇ ਚੈਨਲਾਂ ਤੇ ਉਹ ਚੀਜ਼ ਬੋਲਣੀ ਨਹੀਂ ਚਾਹੁੰਦਾ ਜੋ ਸੰਜੇ ਸਿੰਘ ਹੋਣਾ ਤੇ ਇਹਨਾਂ ਲੋਕਾਂ ਨੇ ਕੀਤਾ ਸਾਡੇ ਪੰਜਾਬ ਨਾਲ, ਜੋ ਇਹਨਾਂ ਨੇ 15 ਤੋਂ ਲੈ ਕੇ ਸ਼ੁਰੂ ਕੀਤੀਆਂ ਪੰਜਾਬ ਦੀਆਂ ਗਤੀਵਿਧੀਆਂ। ਸਾਡੇ ਲੋਕਾਂ ਸਿੱਖਾਂ ਨੂੰ ਵੀ ਪਤਾ ਹੈ ਕਿ ਟੋਪੀਆਂ ਵਾਲਿਆਂ ਨੇ ਸਾਡੇ ਨਾਲ ਕੀ ਕੀਤਾ ਹੈ। ਇਹ ਤਾਂ ਇੱਕ ਪਲਾਨ ਤੋਂ ਤੇ ਇੱਕ ਮਿੱਟੀ ਦਾ ਮਾਧੋ ਫੜ ਕੇ ਖੜਾ ਕੀਤਾ ਹੈ ਤੇ ਜਿਹਦੇ ਤੋਂ ਆਪਣਾ ਕੰਮ ਕਰਾਈ ਜਾਂਦੇ ਆ। ਕਹਿੰਦੇ ਚੰਡੀਗੜ੍ਹ ਦਾ ਸਾਨੂੰ ਲਿਖ ਦਿਓ, ਪਾਣੀਆਂ ਦਾ ਕੰਟਰੋਲ ਪੂਲ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਕੋਲ ਹੁੰਦਾ ਉਹ ਵੀ ਸਾਨੂੰ ਲਿਖ ਦਿਓ, ਹਰ ਚੀਜ਼ ਹੀ ਸਾਨੂੰ ਲਿਖ ਦਿਓ। ਅੱਜ ਤੱਕ ਬੇਅਦਬੀ ਤੇ ਕਾਨੂੰਨ ਕਿਉਂ ਨਹੀਂ ਬਣਿਆ? ਕਿਉਂ ਟਾਵਰ ਤੇ ਚੜਿਆ ਸਾਡਾ ਭਰਾ? ਬੇਅਦਬੀ ਤੇ ਕਾਨੂੰਨ ਬਣ, ਜੇ ਅੰਮ੍ਰਿਤਪਾਲ ਵਾਸਤੇ ਇਹਨਾਂ ਨੇ ਕਾਨੂੰਨ ਬਣਾਤੇ ਤੇ ਫਿਰ ਬੇਅਦਬੀ ਤੇ ਵੀ ਬਣ ਜਾਣਾ ਚਾਹੀਦਾ। ਸੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਵਾ ਮੁੱਖ ਮੰਤਰੀ ਅੱਜ ਪੰਜਾਬ ਦਾ ਨਹੀਂ ਹੈ, ਦਿੱਲੀ ਦਾ ਹੈ। ਤੇ ਜੇ ਦੀਪ ਸਿੰਘ ਸਿੱਧੂ ਨੇ ਕਿਹਾ ਸੀ ਨਾ ਕਿ ਸਾਡਾ ਹੀ ਸਾਡੇ ਤੇ ਜ਼ੁਲਮ ਕਰੂਗਾ ਤੇ ਫੜ ਫੜ ਕੇ ਅੰਦਰ ਦੇਊਗਾ, ਉਦੋਂ ਲੋਕ ਕਹਿੰਦੇ ਸੀ ਕਿ ਮੁੰਡਾ ਘਰੇ ਝੂਠ ਬੋਲਦਾ ਹੈ। ਬਿਲਕੁਲ ਰੂਹ ਨੇ ਜੋ ਬੋਲਿਆ ਹੈ ਬਿਲਕੁਲ ਇਨ ਮਿਨ ਅੱਜ ਢੁਕਦਾ ਹੈ। ਸੋ ਅੱਗੇ ਵੀ ਜੋ ਅਸੀਂ ਕਹਿ ਰਹੇ ਹਾਂ ਉਹ ਬਿਲਕੁਲ ਸੱਚ ਕਹਿ ਰਹੇ ਹਾਂ, ਆਪਣੇ ਤਜਰਬੇ ਚੋਂ ਕਹਿੰਦੇ ਹਾਂ ਕਿ ਜਿਹੜਾ ਵੀ ਦਿੱਲੀ ਦੀ ਛਤਰ ਛਾਇਆ ਹੇਠ ਮੁੱਖ ਮੰਤਰੀ ਜਾਂ ਮੰਤਰੀ ਬਣੂਗਾ ਉਹ ਪੰਜਾਬ ਵਾਸਤੇ ਘਾਤਕ ਹੋਊਗਾ, ਪੰਜਾਬ ਦੀ ਨਸਲਕੁਸ਼ੀ ਕਰੂਗਾ। ਇਸ ਤੋਂ ਸਿਵਾਏ ਉਹ ਕੋਈ ਵਿਕਾਸ ਪੰਜਾਬ ਦਾ ਨਹੀਂ ਕਰ ਸਕਦਾ।
ਧੰਨਵਾਦ ਜੀ। ਹਰਪਾਲ ਸਿੰਘ ਬਲੇਰ ਸੀ ਸਾਡੇ ਨਾਲ। ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਵਾ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਆ। ਫਿਲਮ ਕੰਗਣਾ ਦੀ ਆਈ ਆ Emergency, ਤੇ Emergency ਦਾ ਉੱਥੇ ਪੰਜਾਬ ਦੇ ਵਿੱਚ ਸਿੱਖ ਚਿੰਤਕਾਂ ਵੱਲੋਂ, ਸਿੱਖ ਬੁੱਧੀਜੀਵੀਆਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਐਸਜੀਪੀਸੀ ਵੱਲੋਂ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵਿਰੋਧ ਕੀਤਾ ਜਾ ਰਿਹਾ। ਜੇ ਆਪਾਂ ਬਲੇਰ ਸਾਹਿਬ ਦੀ ਗੱਲ ਤੇ ਥੋੜਾ ਜਿਹਾ ਉਧਰਲੇ ਪਾਸੇ ਧਿਆਨ ਮਾਰੀਏ ਤੇ ਅਕਾਲੀ ਦਲ ਦੀ ਸਰਕਾਰ ਵੱਲੇ ਮੈਸੇਂਜਰ ਆਫ ਗੋਡ ਫਿਲਮ ਦਾ ਜ਼ਿਕਰ ਕੀਤਾ ਵੀਰ ਨੇ। ਉਹਨਾਂ ਕਿਹਾ ਕਿ ਮੈਸੇਂਜਰ ਆਫ ਗੋਡ ਚੱਲੀ ਸੀ ਉਦੋਂ, ਫਿਲਮ ਜਦੋਂ ਆਈ, ਉਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਉਹਨਾਂ ਨੇ ਉਹਨਾਂ ਦੇ ਬੈਨਰਾਂ ਦੇ ਥੱਲੇ ਜਿਹੜੇ ਕਿ ਆਪਣੇ ਪੰਜਾਬ ਪੁਲਿਸ ਦੇ ਜਵਾਨ ਖੜੇ ਕਰਦੇ ਸੀ ਕਿ ਫਿਲਮ ਪੰਜਾਬ ਦੇ ਵਿੱਚ ਲੱਗਣੀ ਚਾਹੀਦੀ ਆ। ਉਹਦੇ ਪੋਸਟਰਾਂ ਦੀ ਰਿਲੀਜ਼ਿੰਗ ਦੇ ਵਿੱਚ ਪੋਸਟਰ ਜਦੋਂ ਛਪੇ, ਉਹਨਾਂ ਦੀ ਰਖਵਾਲੀ ਵਾਸਤੇ ਤੇ ਇੱਕ ਤੰਜ ਵੀ ਕੱਸਿਆ ਕਿ ਜੇ ਸ਼ਾਇਦ ਅੱਜ ਵੀ ਸਰਕਾਰ ਹੁੰਦੀ ਤੇ ਸ਼ਾਇਦ ਉਹ ਬੀਜੇਪੀ ਧੜੇ ਨਾਲ ਖਲੋਂਦੀ, ਕੰਗਨਾ ਰਣੌਤ ਦੇ ਨਾਲ ਖਲੋ ਜਾਂਦੀ, ਪਰ ਅੱਜ ਸੱਤਾ ਦੇ ਵਿੱਚ ਨਹੀਂ ਆ ਅਕਾਲੀ ਦਲ ਤੇ ਐਸਜੀਪੀਸੀ ਤਾਂ ਅੱਜ ਵਿਰੋਧ ਕਰ ਰਹੀ ਆ। ਇਹ ਹਰਪਾਲ ਸਿੰਘ ਬਲੇਰ ਦਾ ਬਿਆਨ ਸੀ। ਦੂਜੇ ਪਾਸੇ ਉਹਨਾਂ ਕਿਹਾ ਕਿ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਲੜਾਈ ਲੜਦਾ ਆਇਆ ਕੌਮ ਦੀ, ਅਸੀਂ ਅੱਜ ਵੀ ਲੜਾਈ ਲੜ ਰਹੇ ਹਾਂ, ਅੱਜ ਵੀ ਸੜਕਾਂ ਤੇ ਆ, ਅੱਜ ਵੀ ਪ੍ਰੋਟੈਸਟ ਕਰ ਰਹੇ ਹਾਂ। ਉਹ ਤਸਵੀਰਾਂ ਤੁਹਾਡੀਆਂ ਸਾਂਝੀਆਂ ਕਰ ਰਹੇ ਸੀ, ਜਿੱਥੇ ਕਿ ਐਸਜੀਪੀਸੀ ਵੱਲੋਂ ਬੜੇ ਵੱਡੇ ਪੱਧਰ ਦਾ ਵਿਰੋਧ ਕੀਤਾ ਜਾ ਰਿਹਾ, ਉੱਥੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਕੰਗਣਾ ਦੀ ਫਿਲਮ Emergency ਦਾ ਵਿਰੋਧ ਹੋ ਰਿਹਾ, ਜਿੱਥੇ ਵਿੱਚ ਕਿਹਾ ਗਿਆ ਕਿ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ ਇਸ ਫਿਲਮ ਦੇ ਵਿੱਚ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਗਲਤ ਦਿਖਾਇਆ ਗਿਆ ਵਾ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਆ। Emergency ਫਿਲਮ ਤੇ ਬੈਨ ਲੱਗਣ ਦੀ ਗੱਲ ਹੋ ਰਹੀ ਆ, ਕੇਵਲ ਪੰਜਾਬ ਦੇ ਵਿੱਚ ਨਹੀਂ, ਉਹ ਕਹਿੰਦੇ ਕਿ ਵਿਦੇਸ਼ਾਂ ਦੇ ਵਿੱਚ ਵੀ ਇਹ ਫਿਲਮ ਨੂੰ ਕੋਈ ਹੁੰਗਾਰਾ ਨਹੀਂ ਮਿਲੂਗਾ। ਹਾਂ, ਜਿੱਥੇ ਜਿੱਥੇ ਵੀ ਸਿੱਖ ਵਸਦਾ ਵਾ, ਉੱਥੇ ਉੱਥੇ ਇਸ ਫਿਲਮ ਦਾ ਵਿਰੋਧ ਕਰੇ, ਇਸ ਫਿਲਮ ਵੇਖਣ ਵਾਸਤੇ ਕੋਈ ਨਾ ਜਾਵੇ, ਸਿਨੇਮਾ ਘਰਾਂ ਦੇ ਵਿੱਚ ਫਿਲਮ ਨਾ ਲੱਗੇ। ਤੇ ਜੇ ਆਉਣ ਵਾਲੇ ਸਮੇਂ 'ਚ ਫਿਲਮ ਲੱਗਦੀ ਆ ਤੇ ਅਸੀਂ ਇਸ ਚੀਜ਼ ਦਾ ਪੰਜਾਬ ਦੇ ਵਿੱਚ ਤਿੱਖਾ ਵਿਰੋਧ ਕਰਾਂਗੇ। ਇਹ ਅਕਾਲੀ ਦਲ ਅੰਮ੍ਰਿਤਸਰ ਤੋਂ ਵੀਰ ਹਰਪਾਲ ਸਿੰਘ ਬਲੇਰ ਸੀ। ਉਹਨਾਂ ਦੇ ਸਾਥੀ ਵੀ ਤੁਸੀਂ ਵੇਖ ਰਹੇ ਹੋ, ਮੀਡੀਆ ਨੂੰ ਮੁਖਾਤਬ ਵੀ ਹੋ ਰਹੇ ਆ, ਗੱਲਬਾਤ ਵੀ ਕਰ ਰਹੇ ਆ। ਤੇ ਇਧਰਲੇ ਪਾਸੇ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਆ, ਦੂਜੇ ਪਾਸੇ ਐਸਜੀਪੀਸੀ ਵੀ ਸਰਗਰਮ ਹੈ ਇਸ ਟਾਈਮ ਦੇ ਉੱਤੇ। ਇਹ ਤੀਜੀ ਲੋਕੇਸ਼ਨ ਐਸਜੀਪੀਸੀ ਦੀ ਅੰਮ੍ਰਿਤਸਰ ਦੇ ਵਿੱਚ ਹੀ ਤੇ ਬਹੁਤਾਤ ਥਾਵਾਂ ਤੇ ਉਹਨਾਂ ਵੱਲੋਂ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦਿੱਤੇ ਗਏ ਆ, ਜਿਵੇਂ ਕਿ ਅਕਾਲੀ ਦਲ ਅੰਮ੍ਰਿਤਸਰ ਨੇ ਡੀਸੀ ਨੂੰ ਕੱਲ ਮੰਗ ਪੱਤਰ ਦਿੱਤਾ ਸੀ, ਅੱਜ ਉਹਨਾਂ ਨੇ ਉਸ ਫਿਲਮ ਦਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਵਾ। ਇਸ ਟਾਈਮ ਕਾਲੀਆਂ ਝੰਡੀਆਂ ਲੈ ਖੜੇ ਆ ਕਿ ਅਸੀਂ ਪੰਜਾਬ ਦੇ ਵਿੱਚ ਕੰਗਣਾ ਰਣੌਤ ਦੀ ਫਿਲਮ Emergency ਨਹੀਂ ਚੱਲਣ।